HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਦੋਸਤੋ, ਕੱਲ ਡਾਕਟਰ ਰਵਜੋਤ, ਜਿਨ੍ਹਾਂ ਨੂੰ ਲੋਕਲ ਬਾਡੀ ਮਿਨਿਸਟਰ ਪੰਜਾਬ ਦੇ ਵਿੱਚ ਨਿਯੁਕਤ ਕੀਤਾ ਗਿਆ, ਤੇ ਕੱਲ ਦੇਰ ਰਾਤ ਉਹ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਨੇ ਆਪਣੇ ਦਫ਼ਤਰ ਵਿਖੇ। ਤਾਂ ਹੁਸ਼ਿਆਰਪੁਰ ਆਪਣੇ ਦਫ਼ਤਰ 'ਚ ਪਹੁੰਚਣ ਤੇ ਡਾਕਟਰ ਰਵਜੋਤ ਕੁਮਾਰ ਦਾ ਢੋਲ ਧਮੱਕਿਆਂ ਦੇ ਨਾਲ, ਭੰਗੜੇ ਪਾ ਕੇ, ਪਟਾਕੇ ਚਲਾ ਕੇ ਜ਼ੋਰਦਾਰ ਜੋਸ਼ੋ ਖਰੋਸ਼ ਦੇ ਨਾਲ ਸਵਾਗਤ ਕੀਤਾ ਗਿਆ। ਸੋ ਡਾਕਟਰ ਰਵਜੋਤ ਵੱਲੋਂ ਵੀ ਦਮ ਭਰਿਆ ਗਿਆ ਕਿ ਆਪਣੇ ਹਲਕੇ ਦੇ ਵਿਕਾਸ ਨੂੰ ਲੈ ਕੇ ਉਹ ਹੋਰ ਵੀ ਤਰਜੀਹ ਦੇਣਗੇ ਤੇ ਵੱਡੇ ਪੱਧਰ ਤੇ ਵਿਕਾਸ ਕਾਰਜ ਆ ਜਿਹੜੇ ਉਹ ਮੰਤਰੀ ਬਣਨ ਤੋਂ ਬਾਅਦ ਹਲਕੇ ਦੇ ਵਿੱਚ ਚਲਾਏ ਜਾਣਗੇ। ਖੈਰ, ਜਦੋਂ ਉਹ ਵਿਧਾਇਕ ਸਨ ਤੇ ਹੁਣ ਉਹ ਕੈਬਨਿਟ ਮੰਤਰੀ ਨੇ, ਤਾਂ ਫਰਕ ਤਾਂ ਪੈਂਦਾ ਹੈ, ਪਾਵਰ ਦੇ ਵਿੱਚ ਫਰਕ ਪੈਂਦਾ ਹੈ, ਰੁਤਬੇ ਦੇ ਵਿੱਚ ਫਰਕ ਪੈਂਦਾ ਹੈ, ਫੰਡਾਂ ਦੇ ਵਿੱਚ, ਕਿਉਂਕਿ ਪਹਿਲਾਂ ਉਹ ਮੰਤਰੀਆਂ ਦੇ ਧਿਆਨ ਵਿੱਚ ਮਾਮਲਾ ਲਿਆਂਦੇ ਹੁੰਦੇ ਸੀ ਕਿ ਮੇਰੇ ਹਲਕੇ ਦੀ ਇਹ ਸਮੱਸਿਆ, ਇਸ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਉਹ ਹੱਲ ਕੀਤਾ ਜਾਵੇ। ਤਾਂ ਹੁਣ ਉਹ ਖੁਦ ਮੰਤਰੀ ਬਣ ਗਏ ਨੇ, ਭਾਵ ਹੁਣ ਇੱਕ ਵੱਡੀ ਪਾਵਰ ਹੈ ਜਾਂ ਇੱਕ ਵੱਡੀ ਸ਼ਕਤੀ ਹੈ ਉਹਨਾਂ ਦੇ ਹੱਥ ਦੇ ਵਿੱਚ ਆਈ ਹੈ। ਸੋ ਹੁਣ ਉਮੀਦ ਕਰਦੇ ਹਾਂ ਕਿ ਹਲਕਾ ਸ਼ਾਮ ਚੁਰਾਸੀ ਦਾ ਜਿਹੜਾ ਵਿਕਾਸ ਹੈ ਉਹ ਹਰ ਤਰਫੋਂ ਹੋਵੇਗਾ। ਖੈਰ, ਸ਼ਾਮ ਚੁਰਾਸੀ ਹਲਕੇ ਦੀ ਗੱਲ ਕਰੀਏ ਤਾਂ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਬਹੁਤ ਸਾਰਾ ਰਕਬਾ ਹੈ ਜਿਹੜਾ ਉਹ ਕੰਢੀ ਖੇਤਰ ਦਾ ਆਉਂਦਾ ਹੈ। ਸੋ ਹੁਸ਼ਿਆਰਪੁਰ ਕੰਢੀ ਖੇਤਰ ਦੀ ਵੈਸੇ ਤਾਂ ਇਹ ਤਿੰਨ ਹਲਕਿਆਂ ਦੇ ਵਿੱਚ ਕੰਢੀ ਦਾ ਖੇਤਰ ਕਾਫੀ ਜ਼ਿਆਦਾ ਆਉਂਦਾ। ਹੁਸ਼ਿਆਰਪੁਰ ਦੇ ਹਲਕਾ ਟਾਂਡਾ ਉੜਮੁੜ ਅਧੀਨ ਆਉਂਦਾ ਹੈ, ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਆਉਂਦਾ ਹੈ ਤੇ ਥੋੜਾ ਬਹੁਤਾ ਜਿਹੜਾ ਕੰਢੀ ਦਾ ਖੇਤਰ ਹੈ ਉਹ ਹੁਸ਼ਿਆਰਪੁਰ ਹਲਕੇ ਅਧੀਨ ਵੀ ਆਉਂਦਾ ਹੈ ਤੇ ਸ਼ਾਮ ਚੁਰਾਸੀ ਹਲਕੇ ਅਧੀਨ ਵੀ ਹੈ ਜਿਹੜਾ ਕੰਢੀ ਦਾ ਖੇਤਰ ਕਾਫੀ ਜ਼ਿਆਦਾ ਉਹ ਇਹ ਗਿਣਤੀ ਦੇ ਵਿੱਚ ਆਉਂਦਾ। ਸੋ ਹੁਣ ਸਵਾਲ ਇਹ ਹੈ ਕਿ ਡਾਕਟਰ ਰਵਜੋਤ ਹੁਣਾਂ ਵੱਲੋਂ ਇਹ ਅਹੁਦਾ ਸੰਭਾਲਣ ਤੋਂ ਬਾਅਦ ਜਿੱਥੇ ਪੰਜਾਬ ਭਰ ਦੇ ਵਿਕਾਸ ਨੂੰ ਲੈ ਕੇ ਜ਼ੋਰ ਦਿੱਤਾ ਜਾਵੇਗਾ, ਤਾਂ ਉੱਥੇ ਹੀ ਕੰਢੀ ਦੇ ਖੇਤਰ ਨੂੰ ਲੈ ਕੇ ਉਹਨਾਂ ਵੱਲੋਂ ਕੀ ਤਜਵੀਜ਼ ਤਿਆਰ ਕੀਤੀ ਜਾਵੇਗੀ। ਸੋ ਸਾਡਾ ਮੋਟਿਵ ਹੈ ਕਿ ਕੰਢੀ ਦੀਆਂ ਸਮੱਸਿਆਵਾਂ, ਖੈਰ ਇਸ ਤੋਂ ਪਹਿਲਾਂ ਡਾਕਟਰ ਰਵਜੋਤ ਕੰਢੀ ਦੀ ਹਰ ਇੱਕ ਸਮੱਸਿਆ ਤੋਂ ਚੰਗੀ ਤਰ੍ਹਾਂ ਜਾਣੂ ਨੇ, ਤਾਂ ਸਾਡਾ ਵੀ ਫਰਜ਼ ਬਣਦਾ ਇੱਕ ਵਾਰ ਮੁੜ ਤੋਂ ਇਹ ਮਾਮਲਾ ਉਜਾਗਰ ਕਰਕੇ ਉਹਨਾਂ ਦੇ ਧਿਆਨ ਵਿੱਚ ਲਿਆਈਏ ਤਾਂ ਜੋ ਕੰਢੀ ਦੀਆਂ ਸਮੱਸਿਆਵਾਂ ਦਾ ਜਿਹੜਾ ਉਹ ਹੱਲ ਹੋ ਸਕੇ, ਕਿਉਂਕਿ ਅੱਜ ਵੀ ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਉਹ ਜ਼ਿੰਦਗੀ ਹੈ ਆਮ ਸ਼ਹਿਰੀਆਂ ਨਾਲੋਂ, ਭਾਵ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਕਸਬਿਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਤੋਂ ਕਾਫੀ ਪਛੜੀ ਹੋਈ ਜ਼ਿੰਦਗੀ ਹੈ। ਚਾਹੇ ਆਪਾਂ ਟਰਾਂਸਪੋਰਟੇਸ਼ਨ ਦੀ ਗੱਲ ਕਰੀਏ, ਚਾਹੇ ਸੜਕਾਂ ਦੀ ਗੱਲ ਕਰੀਏ, ਚਾਹੇ ਆਪਾਂ ਨੈਟਵਰਕ ਦੀ ਗੱਲ ਕਰੀਏ, ਮੋਬਾਈਲ ਟਾਵਰਸ ਦੀ ਗੱਲ ਕਰੀਏ, ਤਾਂ ਅਜੇ ਵੀ ਕੰਢੀ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਹਲਕਾ ਸ਼ਾਮ ਚੁਰਾਸੀ ਅਧੀਨ ਬਹੁਤ ਸਾਰੇ ਅਜਿਹੇ ਪਿੰਡ ਆਉਂਦੇ ਨੇ ਜਿੱਥੇ ਕਿ ਬੱਚੇ ਆ ਜਿਹੜੇ ਉਹ ਕੱਚੇ ਰਸਤਿਆਂ ਰਾਹੀਂ ਤੁਰ ਕੇ ਆ ਜਿਹੜੇ ਉਹ ਆਪਣੇ ਸਕੂਲ ਨੂੰ ਵਿਦਿਆਰਥੀ ਵਰਗ ਜਾਂਦਾ ਹੈ ਤੇ ਸਿੱਖਿਆ ਹਾਸਲ ਕਰਦਾ ਹੈ। ਸੋ ਹੁਣ ਅਸੀਂ ਉਮੀਦ ਕਰਦੇ ਹਾਂ, ਵੈਸੇ ਤਾਂ ਡਾਕਟਰ ਰਵਜੋਤ ਬਹੁਤ ਸਿਆਣੇ ਨੇ, ਤਾਂ ਉਹਨਾਂ ਨੂੰ ਹਰ ਇੱਕ ਸਮੱਸਿਆ ਚੰਗੀ ਤਰ੍ਹਾਂ ਵਾਕਿਫ ਹੈ ਉਹ ਕੰਢੀ ਖੇਤਰ ਦੀ ਹਲਕਾ ਸ਼ਾਮ ਚੁਰਾਸੀ ਤੋਂ। ਤਾਂ ਹੁਣ ਉਮੀਦ ਕਰਦੇ ਹਾਂ ਚਾਹੇ ਉਹ ਟਰਾਂਸਪੋਰਟੇਸ਼ਨ ਦੀ ਸਮੱਸਿਆ ਹੋਵੇ, ਚਾਹੇ ਉਹ ਪਾਣੀ ਦੀ ਸਮੱਸਿਆ ਹੋਵੇ, ਕਿਉਂਕਿ ਪਾਣੀ ਇੱਕ ਵੱਡਾ ਮੁੱਦਾ ਹੈ ਕੰਢੀ ਦੇ ਖੇਤਰ ਦੇ ਵਿੱਚ ਕਿ ਬਹੁਤਿਆਂ ਪਿੰਡਾਂ ਦੇ ਵਿੱਚ ਪਾਣੀ ਦੀ ਦਿੱਕਤ ਆਉਂਦੀ ਹੈ ਤੇ ਕਈ ਪਿੰਡਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਉਹ ਗੰਦਾ ਆਉਂਦਾ। ਸੋ ਹੁਣ ਉਮੀਦ ਕਰਦੇ ਹਾਂ ਕਿ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਡਾਕਟਰ ਰਵਜੋਤ ਵੱਲੋਂ ਦੂਰ ਕਰਨ ਲਈ ਪਹਿਲ ਕਦਮੀ ਕੀਤੀ ਜਾਵੇਗੀ, ਯਤਨ ਕੀਤੇ ਜਾਣਗੇ। ਸੋ ਬਹੁਤ ਸਾਰੇ ਅਜਿਹੇ ਪਿੰਡ ਨੇ ਕੰਢੀ ਦੇ, ਜਿਵੇਂ ਕਿ ਇੱਕ ਮੈਂਗਰੋਵਾਲ ਪਿੰਡ ਹੈ। ਜਦੋਂ ਬਰਸਾਤੀ ਦਿਨ ਹੁੰਦੇ ਨੇ ਤਾਂ ਬਰਸਾਤੀ ਦਿਨਾਂ ਦੌਰਾਨ ਆਮ ਤੌਰ ਤੇ ਹੀ ਉਸ ਪਿੰਡ ਦੇ ਵਿੱਚ ਜੋ ਇੱਕ ਵੱਡਾ ਚੋਅ ਵਗਦਾ ਹੈ, ਤਾਂ ਉਸ ਚੋਅ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਪਾਣੀ ਆ ਜਾਂਦਾ ਹੈ। ਸੋ ਇੱਕਾ ਦੁੱਕਾ ਵਾਰ ਉੱਥੇ ਹਾਦਸੇ ਵੀ ਵਾਪਰੇ ਨੇ। ਆਪਾਂ ਪਿਛਲੀਆਂ ਬਰਸਾਤਾਂ ਦੀ ਗੱਲ ਕਰੀਏ ਤਾਂ ਉਸ ਵਕਤ ਇੱਕ ਅਧਿਆਪਕ ਜੋ ਕਿ ਇਹ ਸਕੂਲ ਆਪਣੀ ਨੌਕਰੀ ਤੇ ਜਾ ਰਿਹਾ ਹੁੰਦਾ, ਤਾਂ ਉਹਨਾਂ ਦੀ ਗੱਡੀ ਹੈ ਜਿਹੜੀ ਉਹ ਪਾਣੀ ਦੇ ਬਹਾਵ ਦੇ ਨਾਲ ਵਹਿ ਜਾਂਦੀ ਹੈ। ਤਾਂ ਹੁਣ ਇਸ ਇਸ ਬਰਸਾਤ ਦੀ ਗੱਲ ਕਰੀਏ ਤਾਂ ਉੱਥੇ ਬਰਸਾਤ ਦੌਰਾਨ ਇਸ ਵਾਰ ਵੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਪਾਣੀ ਆਇਆ ਸੀ, ਤਾਂ ਜਿਸ ਕਾਰਨ ਲੋਕ ਹੈ ਜਿਹੜੇ ਉਹ, ਕਿਉਂਕਿ ਜਿਹੜੇ ਉੱਧਰਲੇ ਲੋਕ ਹੁੰਦੇ ਨੇ ਉਹ ਉੱਧਰ ਫਸ ਕੇ ਰਹਿ ਜਾਂਦੇ ਨੇ, ਤਾਂ ਇੱਧਰ ਵਾਲੇ ਇੱਧਰ ਰਹਿ ਜਾਂਦੇ ਨੇ, ਤੇ ਪਿੰਡਾਂ ਦਾ ਜਿਹੜਾ ਆਪਸੀ ਸੰਪਰਕ ਹੈ ਉਹ ਟੁੱਟ ਜਾਂਦਾ। ਤਾਂ ਬਹੁਤ ਸਾਰੇ ਲੋਕਾਂ ਨੂੰ ਆਪਣੇ ਕੰਮਾਂ ਕਾਰਾਂ ਤੇ ਪਹੁੰਚਣ ਤੇ ਦਿੱਕਤ ਆਉਂਦੀ ਹੈ, ਵਿਦਿਆਰਥੀ ਵਰਗ ਨੂੰ ਆਪਣੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਪਹੁੰਚਣ ਦੇ ਵਿੱਚ ਦੇਰੀ ਹੁੰਦੀ ਹੈ ਜਾਂ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ ਨੇ। ਸੋ ਹੁਣ ਡਾਕਟਰ ਰਵਜੋਤ ਹੋਣਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਹਾਨੂੰ ਇਹਨਾਂ ਇੱਕ ਵੱਡਾ ਰੁਤਬਾ ਜਿਹੜਾ ਉਹ ਪਰਮਾਤਮਾ ਨੇ ਬਖਸ਼ਿਆ, ਤਾਂ ਤੁਸੀਂ ਵੀ ਜ਼ਰੂਰ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਅਧੀਨ ਕੰਢੀ ਦਾ ਜੋ ਖੇਤਰ ਆਉਂਦਾ ਹੈ, ਉਹ ਕੰਢੀ ਦੇ ਵਿਕਾਸ ਵੱਲ ਕੋਈ ਵਿਸ਼ੇਸ਼ ਤਵੱਜੋ ਉਸ ਨੂੰ ਦਿੱਤੀ ਜਾਵੇ ਜਾਂ ਕੋਈ ਵਿਸ਼ੇਸ਼ ਪੈਕੇਜ ਹੈ, ਵਿਸ਼ੇਸ਼ ਪ੍ਰੋਜੈਕਟ ਹੈ, ਉਹ ਕੰਢੀ ਦੇ ਖੇਤਰ ਲਈ ਪੰਜਾਬ ਸਰਕਾਰ ਤਰਫੋਂ ਲਿਆਂਦੇ ਜਾਣ। ਮੁੱਖ ਮੰਤਰੀ ਭਗਵੰਤ ਮਾਨ ਨਾਲ ਵਿਚਾਰ ਵਟਾਂਦਰਾ ਇਸ ਗੱਲ ਤੇ ਜ਼ਰੂਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਹਿਸੂਸ ਹੋਵੇ, ਕਿਉਂਕਿ ਜਿਵੇਂ ਲੋਕਾਂ ਨੂੰ ਪਤਾ ਚੱਲਦਾ ਕਿ ਡਾਕਟਰ ਰਵਜੋਤ ਨੂੰ ਹੁਣ ਕੈਬਨਿਟ ਦੇ ਵਿੱਚ ਥਾਂ ਮਿਲ ਗਈ ਹੈ, ਤਾਂ ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ ਸੀ। ਤਾਂ ਹਰ ਇੱਕ ਵਿਅਕਤੀ ਵੱਲੋਂ ਆਪੋ ਆਪਣੇ ਢੰਗ ਦੇ ਨਾਲ ਜਿਹੜੀ ਉਹ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਗਿਆ ਸੀ। ਕੱਲ੍ਹ ਬੀਤੀ ਦੇਰ ਰਾਤ ਜਦੋਂ ਦਸ ਵਜੇ ਦੇ ਕਰੀਬ ਦੇਰ ਰਾਤ ਉਹ ਆਪਣੇ ਦਫ਼ਤਰ ਦੇ ਵਿੱਚ ਪਹੁੰਚਦੇ ਨੇ, ਤਾਂ ਉਸ ਵਕਤ ਵੀ ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਪਾਰਟੀ ਵਰਕਰ, ਉਹਨਾਂ ਨੂੰ ਚਾਹੁਣ ਵਾਲੇ ਆਗੂ ਆ ਜਿਹੜੇ ਉਹ ਮੌਕੇ ਤੇ ਮੌਜੂਦ ਹੁੰਦੇ ਨੇ। ਢੋਲ ਵੱਜਦੇ ਨੇ, ਭੰਗੜੇ ਪੈਂਦੇ ਨੇ, ਮਠਿਆਈਆਂ ਵੰਡੀਆਂ ਜਾਂਦੀਆਂ ਨੇ, ਪਟਾਕੇ ਤੱਕ ਵੀ ਜਿਹੜੇ ਉਹ ਚੱਲਦੇ ਨੇ। ਤਾਂ ਹੁਣ ਬਹੁਤ ਸਾਰੀਆਂ ਉਮੀਦਾਂ ਨੇ ਆਮ ਲੋਕਾਂ ਨੂੰ, ਖਾਸ ਕਰ ਸ਼ਾਮ ਚੁਰਾਸੀ ਹਲਕੇ ਦੇ ਲੋਕਾਂ ਨੂੰ ਡਾਕਟਰ ਰਵਜੋਤ ਜੀ ਤੋਂ। ਸੋ ਉਮੀਦ ਕਰਦੇ ਹਾਂ ਕਿ ਡਾਕਟਰ ਰਵਜੋਤ ਕੰਢੀ ਦੇ ਖੇਤਰ ਵੱਲ ਵਿਸ਼ੇਸ਼ ਧਿਆਨ ਆ ਜਿਹੜਾ ਉਹ ਜ਼ਰੂਰ ਦੇਣਗੇ।